ਸੀਪੀ ਸਟਾਰਟ ਮਾਲ ਮੁਹਾਲੀ ਦੇ ਬਾਹਰ ਖੜਿਆ ਇੱਥੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਥੋੜੀ ਹੀ ਦੇਰ ਹੋਈ ਹੈ ਔਰ ਜੋ ਦੱਸਿਆ ਜਾ ਰਿਹਾ ਹੈ ਕਿ ਇੱਕ ਤੋਂ ਡੇਢ ਦਰਜਨ ਗੋਲੀਆਂ ਇੱਥੇ ਲਗਾਤਾਰ ਜਿਹੜਾ ਚੰਲੀਆਂ ਨੇ ਰੇਤੇ ਨਾਲ ਜਿਹੜਾ ਸੀ ਨੂੰ ਢੱਕ ਦਿੱਤਾ ਗਿਆ ਬਲੱਡ ਸਪੌਟ ਹੈਗਾ ਇਹ ਤੁਸੀਂ ਦੇਖ ਸਕਦੇ ਹੋ ਜਿੱਥੋਂ ਹਲੇ ਵੀ ਕੁਝ ਜਿਹੜੇ ਹੈਗੇ ਨੇ ਨਿਸ਼ਾਨ ਬਲੱਡ ਸਪੌਟ ਦੇ ਰਹਿ ਗਏ ਨੇ ਭਲੇ ਤੱਕ ਤਾਂ ਇਹੀ ਖਬਰਾਂ ਮੁਹਾਲੀ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਆndੀਆਂ ਸੀ ਕਿ ਪੰਜਾਬ ਪੁਲਿਸ ਨੇ ਕਿਸੇ ਗੈਂਗਸਟਰ ਦਾ ਐਨਕਾਊਂਟਰ ਕਰ ਦਿੱਤਾ ਗੈਂਗਸਟਰ ਜਦੋਂ ਭੱਜਣ ਲੱਗਿਆ ਸੀ ਪਰ ਅੱਜ ਇੱਕ ਹੋਰ ਇੱਡਾਂ ਦੀ ਘਟਨਾ ਹੋਈ ਹੈ ਇੱਕ ਗੈਂਗਸਟਰ ਹੀ ਮਾਰਿਆ ਗਿਆ ਪਰ ਉਹਨੂੰ ਮਾਰ ਕੋਈ ਉਹਦਾ ਵਿਰੋਧੀ ਗਿਆ ਹੈ ਉਹਦਾ ਕੋਈ ਜਿਹੜਾ ਬਦਲੇ ਦੀ ਭਾਵਨਾ ਰੱਖ ਰਿਹਾ ਸੀ ਉਹ ਮਾਰ ਗਿਆ ਬਿਲਕੁਲ ਠੀਕ ਸੀਪੀ 67 ਮਾਲ ਮੁਹਾਲੀ ਦੇ ਬਾਹਰ ਖੜਿਆ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਥੋੜੀ ਹੀ ਦੇਰ ਹੋਈ ਹੈ ਔਰ ਜੋ ਦੱਸਿਆ ਜਾ ਰਿਹਾ ਹੈ ਕਿ 1 ਤੋਂ 1.5 ਦਰਜਨ ਗੋਲੀਆਂ ਇੱਥੇ ਲਗਾਤਾਰ ਜਿਹੜਾ ਚੱਲੀਆਂ ਨੇ ਬਕਾਇਦਾ ਤੁਹਾਨੂੰ ਦਿਖਾਵਾਂਗੇ ਇੱਥੇ ਰੇਤੇ ਨਾਲ ਜਿਹੜਾ ਇਸ ਚੀ ਨੂੰ ਢੱਕ ਦਿੱਤਾ ਗਿਆ ਬਲੱਡ ਸਪੌਟ ਹੈਗਾ ਇਹ ਤੁਸੀਂ ਦੇਖ ਸਕਦੇ ਹੋ ਜਿੱਥੋਂ ਹਲੇ ਵੀ ਕੁਝ ਜਿਹੜੇ ਹੈਗੇ ਨੇ ਨਿਸ਼ਾਨ ਬਲੱਡ ਸਪੌਟ ਦੇ ਰਹਿ ਗਏ ਨੇ ਤੁਹਾਨੂੰ ਇਹ ਨਜ਼ਰ ਵੀ ਆ ਰਹੇ ਨੇ ਸਾਰੇ ਇਹ ਬਲੱਡ ਸਪੌਟ ਹੈ ਔਰ ਕਿਦਾ ਇੱਥੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਦਿਨ ਦਹਾੜੇ ਤਕਰੀਬਨ ਜੇ ਦੇਖਿਆ ਜਾਵੇ ਤਾਂ ਇਹ 12:30 1 ਵਜੇ ਦੇ ਅਰਾਊਂਡ ਇਹ ਘਟਨਾ ਨੂੰ ਇੱਥੇ ਇੰਜਾਮ ਦਿੱਤਾ ਗਿਆ ਇਹ ਸਾਰਾ ਉਹ ਬਲੱਡ ਸਪੌਟ ਹੈ ਜਿਹਨੂੰ ਰੇਤੇ ਨਾਲ ਕਵਰ ਵੀ ਕੀਤਾ ਗਿਆ ਔਰ ਜੋ ਦੱਸਿਆ ਜਾ ਰਿਹਾ ਹੈ ਕਿ ਜੰਮੂ ਦਾ ਰਹਿਣ ਵਾਲਾ ਗੈਂਗਸਟਰ ਹੀ ਸੀਗਾ ਰਾਜੇਸ਼ ਡੋਗਰਾ ਉਰਫ ਮੌਨ ਸਕਾਰਪੀਓ ਦੇ ਵਿੱਚ ਜਿਹੜੇ ਉਹਦੇ ਕਾਤਲ ਆਉਂਦੇ ਨੇ ਕਾਤਲ ਆ ਕੇ ਉਹਨੂੰ ਇੱਥੇ ਘੇਰਾ ਪਾ ਲੈਂਦੇ ਨੇ ਔਰ ਇੱਥੇ ਖੜੇ ਨੂੰ ਦਲਾ ਦਨ ਧਨਾ ਦਨ ਗੋਲੀਆਂ ਮਾਰਦੇ ਜੱਤਸਿਆ ਜਾ ਰਿਹਾ ਹੈ ਬਈ ਇੱਕ ਤੋਂ ਡੇਢ ਦਰਜਨ ਗੋਲੀਆਂ ਦੇ ਫਾਇਰ ਉਸਤੇ ਕੀਤੇ ਜਾਂਦੇ ਨੇ ਭਾਵ ਸਕੋਰਪੀਓ ਚਾਏ ਕਾਤਲ ਹਮਲਾਵਾਰੇ ਧਾਰ ਕੇ ਆਏ ਸਨ ਕਿ ਰਜੇਸ਼ ਡੋਗਰਾ ਸੁੱਕਾ ਨਹੀਂ ਬਚਣਾ ਚਾਹੀਦਾ ਜਿਉਂਦਾ ਨਹੀਂ ਜਾਣਾ ਚਾਹੀਦਾ ਤੇ ਤੜਾ ਤੜ ਤੜਾ ਤੜ ਇੱਥੇ ਗੋਲੀਆਂ ਦੀ ਆਪਾਂ ਕਹੀਏ ਵਰषाਤ ਹੀ ਹੁੰਦੀ ਹੈ ਔਰ ਕਿੱਡਾ ਬਲੱਡ ਤੁਹਾਨੂੰ ਪੂਰੀ ਇੱਥੇ ਨਜ਼ਰ ਵੀ ਆ ਰਿਹਾ ਹੈਗਾ ਰਾਜੇਸ਼ ਡੋਗਰਾ ਉਰਫ ਮੌਨ ਦਾ ਨਾਮ ਦੱਸਿਆ ਜਾ ਰਿਹਾ ਹੈ ਗੈਂਗਸਟਰ ਦਾ ਜਿੱਦੋਂ ਇੱਥੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰੇ ਗਏ ਕਤਲ ਕੀਤਾ ਗਿਆ ਕਿਤਨਾ ਕਿਤੇ ਕਾਨੂੰਨ ਵਿਵਸਥਾ ਤੇ ਜ਼ਰੂਰ ਸਵਾਲ ਖੜੇ ਹੋ ਰਹੇ ਨੇ ਕਿ ਇੰਨਾ ਵੀ ਖੌਫ ਜਿਹੜਾ ਕਾਤਲਾਂ ਵਿੱਚ ਜਾਂ ਗੈਂਗਸਟਰਾਂ ਵਿੱਚ ਨਹੀਂ ਰਹਿ ਗਿਆ ਕਿ ਉਹ ਕੋਈ ਦਿਨ ਢਲਣ ਦਾ ਰਾਤ ਦਾ ਕਿਸੇ ਹੋਰ ਜਹੀ ਥਾਂ ਵਾ ਇੰਤਜ਼ਾਰ ਕਰਨ ਜਿੱਥੇ ਕਿ ਵਾਰਦਾਤ ਨੂੰ ਜੰਮ ਦਿੱਤਾ ਜਾਵੇ ਜਿੱਥੇ ਦਿਲ ਕਰਦਾ ਪੂਰੀ ਭੀੜ ਭੜਕੇ ਵਾਲੀ ਥਾਂ ਆ ਬਹੁਤ ਮੌਲ ਤੁਸੀਂ ਦੇਖ ਰਹੇ ਹੋ ਕਿੰਨਾ ਵੱਡਾ ਹੈਗਾ ਇੱਥੇ ਇਸ ਵਾਰਦਾਤ ਨੂੰ ਅੰਜਾਮ ਨੇ ਦਿੱਤਾ ਜਾਂਦਾ ਹੈਗਾ ਸੀਪੀ 67 ਮੌਲ ਦੇ ਬਾਹਰ ਔਰ ਇਹ ਹਲੇ ਪੁਲਿਸ ਦੀ ਜਾਂਚ ਦਾ ਵਿਸ਼ਾ ਹੈਗਾ ਕਿਉਂਕਿ ਸਕੋਰਪੀਓ ਗੱਡੀ ਜੋ ਸੀਸੀਟੀਵੀਜ਼ ਤੋਂ ਪੁਲਿਸ ਨੂੰ ਮਦਦ ਮਿਲੀ ਉਹਦੇ ਆਧਾਰ ਤੇ ਮੁਹੱਲੇ ਨੂੰ ਸੀਲ ਕੀਤਾ ਗਿਆ ਚੰਡੀਗੜ੍ਹ ਦੇ ਬਾਰਡਰ ਸੀਲ ਕੀਤੇ ਗਏ ਨੇ ਔਰ ਕੋਸ਼ਿਸ਼ ਪੂਰੀ ਜਾਰੀ ਹੈਗੀ ਆ ਕਿ ਗੱਡੀ ਨੂੰ ਕਾਬੂ ਕੀਤਾ ਜਾਵੇ ਹਮਲਾਵਰਾਂ ਨੂੰ ਕਾਤਲਾਂ ਨੂੰ ਕਾਬੂ ਕੀਤਾ ਜਾਵੇ ਪਰ ਇਸ ਚੀਜ਼ ਨੂੰ ਘੋਖਿਆ ਜਾ ਰਿਹਾ ਹਲੇ ਕਿ ਜਿਹੜਾ ਇਹ ਕਤਲ ਕੀਤਾ ਗਿਆ ਕਿਸੇ ਗੈਂਗ ਵੱਲੋਂ ਇੱਕ ਗੈਂਗ ਦੇ ਗੈਂਗਸਟਰ ਵੱਲੋਂ ਦੂਜੇ ਗੈਂਗਸਟਰ ਦਾ ਕੀਤਾ ਗਿਆ ਕਰਵਾਇਆ ਗਿਆ ਜਾਂ ਉਹਦੀ ਕੋਈ ਨਿੱਜੀ ਦੁਸ਼ਮਣੀ ਸੀ ਗੈਂਗ ਰਿਵੋਲਿਊਸ਼ਨ ਜਿਹੜੀ ਆਪਸ ਚੱਲਦੀ ਆ ਰਹੀ ਹੈ ਗੈਂਗਵਾਰਡ ਚੱਲਦੇ ਆ ਰਹੀ ਹੈ ਉਹਦੇ ਤਹਿਤ ਨੂੰ ਅੰਜਾਮ ਦਿੱਤਾ ਗਿਆ ਜਾਂ ਕੋਈ ਹੋਰ ਵਜ੍ਹਾ ਸੀ ਪਰ ਫੇਰ ਦੱਸ ਰਹੇ ਹਾਂ ਰਾਜੇਸ਼ ਡੋਗਰਾ ਉਰਫ ਮੋਨ ਜੰਮੂ ਦਾ ਰਹਿਣ ਵਾਲਾ ਇਹ ਸੀਗਾ ਗੈਂਗਸਟਰ ਦਾ ਪਛੋਕਰ ਦੱਸਿਆ ਜਾ ਰਿਹਾ ਇੱਥੇ ਘੇਰ ਕੇ ਜਿਹੜੇ ਤੁਹਾਨੂੰ ਸਰਕਲ ਜਿ ਦਿਖ ਰਹੇ ਨੇ ਜਾਂ ਬਲੱਡ ਦੇ ਡਾਟਸ ਦਿਖ ਰਹੇ ਨੇ ਇੱਥੇ ਤੁਹਾਨੂੰ ਸਾਰੇ ਇੱਥੇ ਮੌਕੇ ਤੇ ਗਿਰੇ ਹੋਏ ਨੇ ਇੱਥੇ ਤਕਰੀਬਨ ਇਨਜਾਮ ਦਿੱਤਾ ਜਾਂਦਾ ਔਰ ਜਿਹੜੇ ਸਕੋਰਪੀਓ ਦੇ ਵਿੱਚ ਉਹਦੇ ਕਤਲ ਆਉਂਦੇ ਨੇ ਹਮਲਾ ਉਸ ਤੇ ਲਗਾਤਾਰ ਗੋਲੀਆਂ ਦੀ ਬਰਸਾਤ ਹੁੰਦੀ ਹੈ ਇੱਥੇ ਹੀ ਉਹ ਆਪਣਾ ਗਿਰਦਾ ਉਹਦਾ ਖੂਨ ਜਿਹੜਾ ਤੁਸੀਂ ਦੇਖ ਰਹੇ ਹੋ ਕਿੰਨਾ ਸਾਰਾ ਗਰਿਆ ਹੋਇਆ ਔਰ ਯਕੀਨਨ ਜੇਕਰ 15 18 ਗੋਲੀਆਂ ਵੱਜੀਆਂ ਨੇ ਜਿਉਂਦਾ ਤਾਂ ਉਹ ਨਹੀਂ ਬਚਿਆ ਹੋਵੇਗਾ ਮੌਤ ਉਹਦੀ ਹੋ ਚੁੱਕੀ ਹੈਗੀ ਹੈ ਤੇ ਇੱਥੇ ਹੀ ਮਾਰ ਕੇ ਔਰ ਸੜਕ ਦੇਖੋ ਮੇਨ ਰੋਡ ਦੇ ਉੱਪਰ 67 ਸੈਕਟਰ ਜਿਹੜੀ ਜਿਹੜੀ ਮਾਲ ਸੀਪ 67 ਦੇ ਬਾਹਰ ਮੇਨ ਰੋਡ ਦੇ ਉੱਪਰ ਜਿਹੜੀ ਇਹ ਸੜਕ ਹੈਗੀ ਹੈ 67 66 66 ਏ ਉਸ ਤੋਂ ਬਾਅਦ 80 81 82 ਦੀ ਰੋਡ ਹੈ ਜਿਹੜੀ ਇਹ ਜਾਂਦੀ ਹੈਗੀ ਹੈ ਔਰ ਕਈ ਲੋਕ ਜਿਹੜੇ ਇਸ ਚੀਜ਼ ਦੇ ਚਸ਼ਮਦੀਦ ਵੀ ਬਣੇ ਨੇ ਸਾਹਮਣੇ ਕੌਣ-ਕੌਣ ਆਂਦਾ ਇਹ ਜ਼ਰੂਰ ਦੇਖਣਾ ਬਾਕੀ ਹੋਏਗਾ ਕਈ ਕਹਿ ਰਹੇ ਨੇ ਕਿਉਂਕਿ ਦਿਨ ਦਹਾੜੇ ਮਾਲ ਦੇ ਵਿੱਚ ਬਥੇਰੀ ਦੁਨੀਆ ਆਈ ਹੁੰਦੀ ਹੈ ਤੇ ਕਈ ਕਹਿ ਰਹੇ ਨੇ ਅਸੀਂ ਇੱਥੇ ਹੀ ਸੀਗੇ ਜਦੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਇੱਕ ਵਾਰ ਫੇਰ ਦਿਖਾ ਰਹੇ ਹਾਂ ਸੀਪੀ 67 ਮਾਲ ਦੇ ਬਾਹਰ ਜੰਮੂ ਦੇ ਰਹਿਣ ਵਾਲੇ ਜੋ ਦੱਸਿਆ ਜਾ ਰਿਹਾ ਹੈ ਰਜੇਸ਼ ਡੋਗਰਾ ਗੈਂਗਸਟਰ ਸੀ ਰਜੇਸ਼ ਜੋਗਰਾਫ ਮੌਨ ਦਾ ਕਤਲ ਇੱਥੇ ਗੋਲੀਆਂ ਮਾਰ ਕੇ ਕਰ ਦਿੱਤਾ ਗਿਆ ਪੁਲਿਸ ਵੱਲੋਂ ਪੋਸ਼ੀਆਂ ਜਾਰੀ ਨੇ ਇੱਕ ਸਕੋਰਪਿਓ ਗੱਡੀ 'ਚ ਕਤਲ ਆਏ ਦੱਸੇ ਜਾ ਰਹੇ ਨੇ ਉਹਨਾਂ ਨੂੰ ਫੜਨ ਸ਼ਹਿਰ ਨੂੰ ਸੀਲ ਕੀਤਾ ਗਿਆ ਕਿ ਕਿੰਨੇ ਖੇਤੀ ਪੁਲਿਸ ਨੂੰ ਤਾਂ ਬਿਆਬੀ ਮਿਲਦੀ ਹੈ ਕਤਲ ਦੀ ਵਜ੍ਹਾ ਕੀ ਹੈ ਕੋਈ ਨਿੱਜੀ ਦੁਸ਼ਮਣੀ ਹੈ ਜਾਂ ਗੈਂਗ ਕਲਚਰ ਦੇ ਚੱਲਦੇ ਨੂੰ ਮਾਰਿਆ ਗਿਆ ਇਹ ਸਵਾਲ ਪੁਲਿਸ ਲਈ ਵੀ ਹਲੇ ਬਰਕਰਾਰ ਨੇ ਤੇ ਪੁਲਿਸ ਵੱਲੋਂ ਪੋਸ਼ੀਆਂ ਜਾਰੀ ਨੇ ਛੇਤੀ ਤੋਂ ਛੇਤੀ ਕਤਲਾਂ ਨੂੰ ਫੜਿਆ ਜਾਵੇ ਠੀਕ ਹੈ ਤੋਂ ਵਾਕ ਕਰਦੇ ਆ ਰਹੇ ਸੀਗੇ ਉਹਨਾਂ ਚੋਂ ਇੱਕ ਨੂੰ ਅਸੀਂ ਫੜ ਲਿਆ ਓਕੇ ਲੱਗਦਾ ਇਹ ਹੈ ਕਿ ਆਪਸ ਦੀ ਕੋਈ ਗੈਂਗ ਰੈਵਲਰੀ ਸੀ ਠੀਕ ਹੈ ਸੋ ਉਹਦੀ ਪੁਛ ਕੇ ਸਪੋਰਟ ਕਰ ਰਹੇ ਆ ਜਿਹੜਾ ਬੰਦਾ ਬਾਦਸ਼ਾਹ ਇਹਨਾਂ ਦਾ ਜਿਹੜੇ ਮਾਰਨ ਵਾਲੇ ਵੀ ਉਹ ਵੀ ਗੈਂਗ ਉਹ ਇਹ ਸਾਰੇ ਹੀ ਜਿਹੜੇ ਪੰਜਾਬ ਦੇ ਨਹੀਂ ਇਹ ਐਲਕੇ ਦੇ ਮੋਸਟਲੀ ਨੇ ਗੱਡੀਆਂ ਵੀ ਜੰਮੂ ਕਸ਼ਮੀਰ ਦੀਆਂ ਕਿਉਂਕਿ ਜੰਮੂ ਕਸ਼ਮੀਰ ਦੀਆਂ ਔਰ ਇਹਨਾਂ ਦੀ ਜਿਹੜਾ ਛੜਿਆ ਗਿਆ ਹੈਗਾ ਇੱਕ ਪੱਦਾ ਉਹਦੀ ਪੁਛਕਿਸ਼ ਕਰਦੇ ਆ ਉਹਦੇ ਖਿਲਾਫ ਵੀ 8 ਕ ਮਕਦਮੇ ਹੈ ਜੋ ਮਰਿਆ ਜੋ ਮਰਿਆ ਉਸਦੇ ਖਿਲਾਫ ਵੀ ਹੈਗਾ ਕੁਝ ਕ੍ਰਿਮੀਨਲ ਦਾ ਬੈਕਗ੍ਰਾਉਂਡ ਹੈ ਰਾਜੀਸ਼ ਡੋਗਰਾ ਵੀ ਦੱਸਿਆ ਜਾ ਰਿਹਾ ਕਿ ਗੈਂਗਸਟਰ ਹੈ ਥੋੜੇ ਦਿਨ ਪਹਿਲਾਂ ਹੀ ਇਹ ਜੇਲ ਤੋਂ ਬਾਹਰ ਆਇਆ ਸੀਗਾ ਰਾਜੇਸ਼ ਡੋਗਰਾ ਉਸਮੋਹਨ ਕਿਉਂਕਿ ਜਿਹੜਾ ਇਹਦੇ ਨਾਲ ਇੱਕ ਵਿਅਕਤੀ ਸੀਗਾ ਜਿਹੜਾ ਨਾਲ ਸੀਗਾ ਉਹਨੂੰ ਅਸੀਂ ਫੜ ਲਿਆ ਹੈਗਾ ਸੋ ਉਹਦੇ ਖਿਲਾਫ ਵੀ 8 ਮੁਕਦਮੇ ਨੇ ਔਰ ਇਹ ਬਿਲਕੁਲ ਕਲੈਰਿਟੀ ਦੇ ਨਾਲ ਹੈ ਕਿ ਇਹ ਜਿਹੜਾ ਇਹ ਗੈਂਗਵਾੜ ਟਾਈਪ ਸੀ ਔਰ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸੀਗੇ ਹੁਣ ਉਹ ਜਿਹੜਾ ਉਹਦੇ ਤੋਂ ਪੁਛਕਿਸ਼ ਦੇ ਨਾਲ ਉਹ ਸਾਨੂੰ ਸਾਰਾ ਕਨਸੈਪਟ ਔਰ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਕਲੀਅਰ ਹੋ ਗਈਆਂ ਨੇ ਔਰ ਬਾਕੀ ਜਿਹੜੀਆਂ ਸਟੇਟਸ ਨੇਪਿੰਗ ਸਟੇਟਸ ਹੈ ਜੇ ਐਨ ਕੇ ਹੈ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਨਫੋਰਮ ਕਰਤਾ ਹੈ ਔਰ ਇੱਕ ਜਿਹੜੀ ਗੱਡੀ ਤੇ ਆਈ ਸੀ ਉਹ ਅਸੀਂ ਕਬਜ਼ੇ ਚ ਲੈ ਲਈ ਹੈ। ਉਹ ਵਾਈਟ ਜਿਹੜਾ ਨਾ ਟੈਕਲੇ ਉਹ ਸੋਰੋ ਹੈ 19 ਔਰ ਬਾਕੀ ਜਿਹੜਾ ਸਾਰਾ ਹੈਗਾ ਉਹਦੇ ਤੋਂ ਅਸੀਂ ਜਿਹੜੀ ਇਨਫੋਰਮੇਸ਼ਨ ਬਣ ਜਾਏ। ਸਰ ਸਰ ਦੋ ਗੱਡੀਆਂ ਦੱਸੀ ਜਾ ਰਹੀ ਹੈ ਕਿ ਸਕੋਰਪੀਓ ਜੇਕੇ ਨੰਬਰ ਤੇ ਇੱਕ ਚੰਡੀਗੜ੍ਹ ਨੰਬਰ। ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਇਆ ਇਹ ਗੱਡੀ ਤੁਸੀਂ ਕਿਹ ਕਬਜ਼ੇ ਚ ਲੈ ਲਈ? ਨਹੀਂ ਇਹ ਥਰਡ ਕਰਦੀ ਹੈ ਜਿਹੜੀ ਕਿ ਜਿਹੜੇ ਜਿਹਦੇ ਦੇ ਦੇ ਵਿੱਚ ਇਹ ਆਏ ਸੀ ਜਿਹਦੇ ਵਿੱਚ ਇਹ ਆਏ ਸੀ ਉਹਨਾਂ ਦਾ ਇਹ ਵੀ ਬੇਸਿਕਲੀ ਤਾਂ ਗੈਂਗਸਟਰ ਹੀ ਹੈ ਨਾ ਸੋ ਇਹਨਾਂ ਦਾ ਇੱਕ ਜਿਹੜਾ ਸੀਗਾ ਜਿਹੜੇ ਭੱਜ ਗਿਆ ਸੀਗਾ ਦੂਜੇ ਕੋਲ ਸੀ ਫੜ ਲਿਆ ਠੀਕ ਹੈ ਸੋ ਉਹਦੀ ਪੁਛ ਤੋਂ ਸਾਰੀਆਂ ਜਿਹੜੀਆਂ ਲੱਗਿਆ ਕਿ ਉੱਥੇ ਹੀ ਕੋਈ ਪਹਿਲਾਂ ਹੁਣੀ ਕ੍ਰਾਈਮ ਕਰਕੇ ਲੇਟੈਸਟ ਕਰਕੇ ਭੱਜਿਆ ਹੋਣਾ ਜਾਂ ਫਿਰ ਕੋਈ ਪਹਿਲਾਂ ਦੀ ਦੇਖੋ ਇਹ ਸਾਰੀਆਂ ਹੁਣ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਇਹਨਾਂ ਦੀ ਗੱਡੀ ਜਿਹੜੀ ਮਿਲਿਆ ਜੀ ਇਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਸ਼ੁਰੂ ਕਰ ਰਹੇ ਹਾਂ ਜਿਸ ਕਰਨ ਸਰ ਹਜੇ ਤੱਕ ਇਨਵੈਸਟੀਗੇਸ਼ਨ ਚ ਕੀ ਆਇਆ ਇਹ ਜਿਹੜੇ ਤਿੰਨ ਤੁਸੀਂ ਕਹਿ ਰਹੇ ਹੋ ਇੱਥੇ ਘੁੰਮਣ ਆਏ ਸੀ ਜਾਂ ਕਿਸੇ ਵਾਰਦਾਤ ਦੇਖੋ ਜੀ ਕਿਉਂਕਿ ਤੁਹਾਨੂੰ ਪ੍ਰੀਲਿਮਨਰੀ ਉੱਤੇ ਦੱਸ ਦਿੱਤਾ ਕਿ ਸਾਰੇ ਜਨਕੇ ਦੇ ਸੀਗੇ ਇਹਨਾਂ ਨੇ ਅੱਗੇ ਕਿਤੇ ਜਾਣਾ ਸੀਗਾ ਇੱਥੇ ਇਹਨਾਂ ਦਾ ਕੋਈ ਆਰਪੀ ਪੁਆਇੰਟ ਸੀਗਾ ਸੋ ਉਹ ਕਿ ਇੱਕ ਬੰਦੇ ਨੂੰ ਅਸੀਂ ਫੜ ਲਿਆ ਹੈਗਾ ਉਹਦੀ ਇਨਵੈਸਟੀਗੇਸ਼ਨ ਤੋਂ ਅੱਗੇ ਇੰਨੀ ਗੱਲ ਹਲੇ ਸਾਹਮਣੇ ਆਈ ਹੈ ਬਾਕੀ ਸਾਰੇ ਗੈਸ ਟੋਕਰ ਦੇ ਸਾਥ ਕਿੰਨੇ ਲੋਕ ਸਨ ਕਿੰਨੇ ਲੋਕ تھے ਟੋਟਲ ਦੇਖੋ ਜਿਹੜੇ ਸ਼ੂਟਰ ਸੀਗੇ ਉਹ ਤਾਂ ਚਾਰ ਦਿਖਦੇ ਨੇ ਕਿਉਂਕਿ ਅਸੀਂ ਸੀਸੀਟੀਵੀ ਵਗੈਰਾ ਤੇ ਸਾਰੇ ਟੈਕਨੀਕਲ ਦੇਖ ਰਹੇ ਆ ਔਰ ਜਿਹੜਾ ਇਹ ਮਰਨ ਵਾਲੇ ਤਿੰਨ ਜਣੇ ਸੀਗੇ ਜਿਦੇ ਚੋਂ ਇੱਕ ਦੀ ਡੈਥ ਹੋ ਗਈ ਹੈ ਇੱਕ ਭੱਜ ਲਿਆ ਸੀ ਤੇ ਤੀਜੇ ਨੂੰ ਅਸੀਂ ਫੜ ਲਿਆ ਹੈਗਾ ਇਸ ਸਰ ਇਨਵੈਸਟੀਗੇਸ਼ਨ ਜਿਹੜੇ ਸਾਹਮਣੇ ਆਏ ਉਹਨੇ ਕੋਈ ਦੱਸਿਆ ਕੁਝ ਨਹੀਂ ਕਰ ਰਹੇ ਹੈ ਇਦੇ ਰਜੀ ਦੇ ਵਿੱਚ ਕੁਝ ਪਾ ਲੱਗਿਆ ਕਿ ਅਧਰ ਨਹੀਂ ਸਾਈਡ ਗਏ ਨੇ ਉਹ ਸਾਰੀਆਂ ਚੀਜ਼ਾਂ ਅਸੀਂ ਕਲੀਅਰ ਕਰ ਲਵਾਂਗੇ ਆਲ ਰਾਈਟ ਕਿ ਹੁਣ ਅ ਤਿੱਕੇ ਜਿਹੜਾ ਉਹਨਾਂ ਚੋਂ ਇੱਕ ਕੰਪਲੀਟ ਹਿੱਸੇਗਾ ਉਹ ਫੜ ਲਿਆ ਹੈਗਾ ਇਸ ਕਰਕੇ ਕਲੈਰਿਟੀ ਹੋ ਜਾਏ ਜੀ ਕਿ ਕਿਸੇ ਯਾਰੇ ਦੋ ਜਣ ਸਾਥੀ ਸੀਗੇ ਜੀ ਟੋਕਰਾ ਦੇ ਨਾਲ ਜੀ ਸੀ ਟੀ ਵੀ ਜਿਹੜੀ ਦਿਖ ਰਹੀ ਹੈ ਸੀ ਸੀ ਟੀ ਵੀ ਵਿੱਚ ਕਿੰਨੇ ਬੰਦੇ ਦਿਖ ਰਹੇ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਦੇ ਦੇਖੋ ਸੀ ਸੀ ਟੀ ਵੀ ਦੇ ਵਿੱਚ ਚਾਰ ਬੰਦੇ ਦਿਖ ਰਹੇ ਨੇ ਉਹਨਾਂ ਕੋਲ ਵੈਪਨ ਹੈ ਹੋ ਸਕਦਾ ਇੱਕ ਗੱਡੀ ਦੇ ਵਿੱਚ ਕੋਈ ਡਰਾਈਵਰ ਵੀ ਹੋਵੇ ਸੋ ਚਾਰ ਤੋਂ ਪੰਜ ਜਿਹੜੇ ਸੀਗੇ ਇਹ ਬੰਦੇ ਸੀਗੇ ਔਰ ਜਿਨ੍ਹਾਂ ਦੇ ਉੱਤੇ ਜਿਹੜਾ ਮਰਦਮਲ ਹੈ ਉਹ ਤਿੰਨ ਜਣੇ ਸੀਗੇ ਉਹਨਾਂ ਚੋਂ ਹੋ ਸਕਦਾ ਇਹਨਾਂ ਚੋਂ ਜਿਹੜਾ ਇੱਕ ਬੰਦਾ ਭੱਜ ਗਿਆ ਉਹ ਵੀ ਉਹਨਾਂ ਨਾਲ ਐਸੋਸੀਏਟ ਹੋਵੇ ਇਹਨੂੰ ਫੜ ਲਿਆ ਇਹਨਾਂ ਦੇ ਵੱਲੋਂ ਜਾਂ ਕੁਝ ਟੈਲੀਅਟ ਕਰਨ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਦੇ ਦਸਤਾਨੇ ਸਾਥ ਕੋਈ ਸਾਥ ਉਸ کے بارے میں بتانے سر ਉਸਨੇ ਉਹੀ ਮੈਂ ਕਹਿ ਰਿਹਾ ਜੀ ਜਿਹੜਾ ਤਿੰਨ ਜਣੇ ਸੀਗੇ ਉਹਨਾਂ ਚੋਂ ਇੱਕ ਬੰਦਾ ਜਿਹੜਾ ਭੱਜ ਲਿਆ ਸੀਗਾ ਹੋ ਸਕਦਾ ਵੀ ਉਹਨਾਂ ਦਾ ਕੰਪਰੈਸ ਹੋਵੇ ਔਰ ਇੱਕ ਜਿਹਨੂੰ ਅਸੀਂ ਫੜ ਲਿਆ ਹੈਗਾ ਇਹ ਤਾਂ ਉਹ ਵੀ ਗੈਂਗਸਟਰ ਹੈ ਉਹਦੇ ਖਿਲਾਫ 8 ਮੁਕਦਮੇ ਹੈ ਔਰ 8 ਮੁਕਦਮੇ ਕ੍ਰਿਮੀਨਲ ਹੈ ਸੋ ਇਹਨਾਂ ਦਾ ਸਾਰਿਆਂ ਦਾ ਇੱਕ ਤਰ੍ਹਾਂ ਦੀ ਇਹ ਗੈਂਗ ਵਾਰ ਸੀਗੀ ਗੈਂਗ ਜਿਹੜੀ ਰਿਟੈਲੀਐਸ਼ਨ ਸੀ ਬਿਲੋਂਗ ਜੰਮੂ ਨੂੰ ਕਰਦੇ ਨੇ ਔਰ ਇਹਦਾ ਕਿਉਂਕਿ ਵਿਅਕਤੀ ਫੜਿਆ ਗਿਆ ਹੈ ਔਰ ਉਹਨਾਂ ਦੀ ਬਾਕੀ ਗੱਡੀ ਵੀ ਫੜੀ ਗਈ ਹੈਗੀ ਹੈ ਮੋਬਾਈਲਸ ਵੀ ਆ ਗਏ ਆ ਆਈਡੀ ਵੀ ਹੈਗੀਆਂ ਸੋ ਟੋਟਲ ਜਿਹੜੀ ਇਨਵੈਸਟੀਗੇਸ਼ਨ ਜਿਹੜਾ ਸਰ ਜਿਹੜਾ ਬੰਦਾ ਫੜਿਆ ਹੈ ਉਹਦਾ ਨਾਂ ਕੀ ਹੈ ਉਹਦੀ ਵੀ ਕੋਈ ਹਿਸਟਰੀ ਹੈ ਸਾਹਮਣੇ ਜਿਹੜਾ ਤੁਸੀਂ ਦੇਖ ਰਿਹਾ ਉਹ ਜਿਹੜੇ ਫੜ ਲਿਆ ਉਹ ਅਸੀਂ ਇਨਵੈਸਟੀਗੇਟ ਕਰਾਂਗੇ ਸਰ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੁਝ ਲੱਗ ਰਿਹਾ ਹੈ ਪਤਾ ਕਿ ਰੈਕੀ ਚੱਲ ਰਹੀ ਸੀ ਜਾਂ ਰੈਕੀ ਕਰ ਰਹੇ ਸੀ ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਤਿੰਨ ਜਿਹੜੇ ਆਏ ਸੀਗੇ ਉਹ ਬਿਲਕੁਲ ਬਾਹਰ ਰੋੜ ਹੈ ਔਰ ਆਵਾਜਾਹੀ ਦੇਖੋ ਤੁਸੀਂ ਕਿੰਨੀ ਭੀੜ ਹੈ ਕਿੰਨੀ ਭੀੜ-ਪੜ ਹੈ ਯਾਨੀ ਕਹਿ ਸਕਦੇ ਹਾਂ ਕਿ ਰੈਕੀ ਚੱਲ ਰਹੀ ਸੀ ਨਾਦੀ ਨੈਚੁਰਲੀ ਇਹਨਾਂ ਚੋਂ ਹੋ ਸਕਦਾ ਹੈ ਕੋਈ ਇੱਕ ਬੰਦਾ ਜਿਹੜਾ ਜਿਹੜੇ ਤਿੰਨ ਜਿਹੜੇ ਸੀ ਉਹਨਾਂ ਚੋਂ ਇੱਕ ਬੰਦਾ ਉਹਨਾਂ ਨਾਲ ਹੀ ਮਿਲ ਆਏਗਾ ਜਾਂ ਪਹੁੰਚੇਗਾ ਔਰ ਉਸਤੇ ਨਹੀਂ ਕਿਉਂਕਿ ਮੋਬਾਈਲ ਤੇ ਗੱਲ ਕਰ ਰਿਹਾ ਸੀਗਾ ਜਿਹੜਾ ਕਿ ਬਾਅਦ ਚ ਉਹਨਾਂ ਦਾ ਟੈਕਨੀਕਲ ਕਸਟਮਰ ਕਪੀ ਦਾ ਰਿਸਪੌਂਸ ਹੈ ਉਹਨਾਂ ਦਾ ਨੰਬਰ ਜਿਹੜਾ ਹੈ